ਵੀ 150 ਆਂਡਾ ਹੀ ਲਾਈਏ ਤਾਂ ਰੋਜ਼ ਦੀ ਜੇ 15 ਦਾ ਆਪਾਂ ਵੇਚਿਆ ਤਾਂ 1500 ਮਤਲਬ ਲਾ ਲਓ ਇੱਕ ਦਿਹਾੜੀ ਹੋ ਗਈ। ਮਤਲਬ ਕੁਕੜੀਆਂ ਤਾਂ ਆਪਣੇ ਕੋਲ ਓਨੇ ਦੀਆਂ ਹੈਗੀਆਂ 50-60 ਹਜ਼ਾਰ ਦੀਆਂ, ਤੇ ਜਿਹੜੇ ਆਂਡੇ ਸੀ ਆਂਡੇ ਓਨੇ ਦੇ ਵੇਚ ਗਏ ਵੀ ਉਹਨਾਂ ਆਪਦੇ ਪੈਸੇ ਵੀ ਪੂਰੇ ਕਰਦੇ। ਇਹਨਾਂ ਮਿੱਤਰੋ ਬਣਾਉਣ ਤੇ ਕੀ ਨਾਲ ਲੈਂਦੇ ਖਰਚਾ ਇਹਦਾ ਆਪਾਂ ਦੱਸੀਏ ਤਾਂ ਆ ਗਿਆ ਸੀ 70 ਤੋਂ 80 ਹਜ਼ਾਰ ਰੁਪਈਆ ਇਹਨੂੰ ਬਣਾਉਣ ਤੇ ਹੀ ਲੱਗ ਗਿਆ। ਕਈ ਆਂਦੇ ਆ ਜਾਲੀ ਨਾ ਪਾੜ ਦੇ ਕੁੱਤਾ, ਜਾਲੀ ਮਿੱਤਰੋ ਬੜੀ ਹਾਰਡ ਆ, ਤਿੱਖੀ ਆ, ਜੇ ਕੁੱਤਾ ਦੰਦ ਮਾਰੂਗਾ ਦੰਦ ਭਾਵੇਂ ਟੁੱਟ ਜਾਣ। ਤੇ ਤਿਆਰ ਹੁੰਦਿਆਂ ਤੱਕ ਇਹ ਘੱਟੋ ਘੱਟ ਨਹੀਂ 70-75 ਹਜ਼ਾਰ ਦੀ ਫੀਡ ਖਾ ਜਾਣਗੇ। ਲਓ ਮਿੱਤਰੋ, ਹੁਣ ਤੁਹਾਨੂੰ ਅੰਦਰੋਂ ਵਿਖਾਉਣੇ ਆਪਾਂ ਅੰਦਰੋਂ ਕੀ ਸਿਸਟਮ ਆ।
ਆਏ ਆਏ ਦਿਨ ਪਾਉਂਦੇ ਆ ਪੜਾਕੇ ਨਖਰੋ, ਗੱਭਰੂ ਨੀ ਉਡੀਕਦੇ ਦੀਵਾਲੀ। ਆਏ ਆਏ ਦਿਨ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਆਪਾਂ ਲੈ ਕੇ ਆ ਗਏ ਆਪਣੀ ਨਵੀਂ ਵੀਡੀਓ। ਤੇ ਅੱਜ ਦੀ ਵੀਡੀਓ ਮਿੱਤਰੋ ਹੋਊਗੀ ਆਪਣੇ poultry farm ਤੇ, ਜਿਹਨੂੰ ਕਿ ਆਪਾਂ ਆ ਜਿਹੜਾ ਐਤਕੀ ਸਿਆਲ ਲੰਘਿਆ ਉਦੋਂ ਖੋਲਿਆ ਸੀ। ਤੇ ਅੱਜ ਤੁਹਾਨੂੰ ਸਾਰੀ ਡਿਟੇਲ ਦੱਸਦੇ ਆਂ ਵੀ poultry farm ਖੋਲਣ ਤੇ ਕਿੰਨਾ ਖਰਚਾ ਆਉਂਦਾ, ਵੀ ਮਤਲਬ ਕੰਮ ਵੀ ਇਸ ਕੰਮ 'ਚ ਪ੍ਰੋਫਿਟ ਹੈਗਾ ਕਿ ਨਹੀਂ, ਮਤਲਬ A to Z ਸਾਰੀਆਂ ਚੀਜ਼ਾਂ ਦੱਸਾਂਗੇ। ਤੇ ਆ ਜਾਓ, ਹੁਣ ਕੁਕੜੀਆਂ ਨੂੰ ਛੱਡਣ ਦਾ ਹੀ ਟਾਈਮ ਹੋ ਗਿਆ ਤੇ ਨਾਲ ਨਾਲ ਵੀਡੀਓ ਬਣਾਉਣੇ ਆ। ਇਹ ਨਾ ਮਿੱਤਰੋ 15 ਬਾਈ 30 ਦਾ ਹੈਗਾ ਆਪਣਾ, ਤੇ ਇਹਦੇ 'ਚ ਚਲੋ ਮੈਂ ਬਾਅਦ 'ਚ ਹੀ ਦੱਸਦਾ, ਇੱਕ ਵਾਰ ਹੁਣ ਇੱਕ ਵਾਰ ਛੱਡ ਦਈਏ। ਆਹ ਨਾ 4 ਕੁ ਦਿਨ ਹੋ ਗਏ ਆਪਾਂ ਬਾਹਰ ਛੱਡਦੇ ਨੇ, ਕਿਉਂਕਿ ਪੈਲੀਆਂ ਸਾਰੀਆਂ ਵਿਹਲੀਆਂ ਤੇ ਇਹ ਸਿਆਣੇ ਬਹੁਤ ਆ, ਮਤਲਬ ਉਰਾਂ ਉਰਾਂ ਹੀ ਚੁਗਦੇ ਰਹਿੰਦੇ ਇੱਥੇ ਲਾਗੇ ਲਾਗੇ ਹੀ। ਤੇ ਜਦੋਂ ਅੰਦਰ ਵਾੜਨੀਆਂ ਹੁੰਦੀਆਂ ਉਦੋਂ ਬਸ ਦਾਣਾ ਲੈ ਕੇ ਜਾਈਦਾ ਅੰਦਰ ਤੇ ਸਾਰੇ ਅੰਦਰ ਆ ਜਾਂਦੇ। ਕੋਈ ਮਾੜੇ ਮੋਟੇ ਰਹਿ ਜਾਂਦੇ ਆ, ਉਹਨਾਂ ਨੂੰ ਬਸ ਡਰਾਵਾ ਜਿਹਾ ਪਾ ਕੇ ਲੈ ਆਈਦਾ। ਤੇ ਆ ਵੀਡੀਓ ਬਣੀ, ਫੜੀ ਫੋਨ ਉਰੇ ਆ ਯਾਰ, ਇੱਥੋਂ ਫੜ, ਇੱਥੇ ਫੜ। ਹਾਂ, ਤੇ ਮਿੱਤਰੋ ਆ ਹੁਣ ਮੈਂ ਬੂਹਾ ਖੋਲਣ ਲੱਗਿਆ, ਇਹਨਾਂ ਨੂੰ ਪਤਾ ਵੀ ਸਾਨੂੰ ਹੁਣ ਛੱਡਦੇ ਆ ਇਹ। ਇਸ ਵੇਲੇ ਵੇਖਿਓ ਹੁਣ ਸਾਰੇ ਬਾਹਰ ਨੂੰ ਆਉਂਦੇ, ਵੇਖੀ ਜਾਇਓ ਤੁਸੀਂ। ਮੇਰੇ ਕੈਮਰਾ ਫੜਾਈ ਇੱਕ ਵਾਰ ਮਿੱਤਰੋ ਤੁਹਾਨੂੰ ਅੰਦਰ ਦਾ ਵਿਊ ਵਿਖਾ ਦਈਏ। ਆ ਆਪਾਂ ਬੂਹਾ ਖੋਲਦੇ ਆ, ਸਾਰਿਆਂ ਨੇ ਭੱਜੇ ਆਉਣਾ। ਆ ਵੇਖੋ ਸਾਰੇ ਇੱਥੇ ਇਕੱਠੇ ਹੋਏ ਪਏ, ਇਹਨਾਂ ਨੂੰ ਪਤਾ ਵੀ ਸਾਨੂੰ ਛੱਡਦੇ ਆ। ਬਸ ਬੂਹਾ ਧਿਆਨ ਨਾਲ ਖੋਲਣਾ ਪੈਣਾ ਵੀ ਕੋਈ ਪਿੱਛੇ ਨਾ ਆਵੇ ਬੂਹੇ ਦੇ। ਵੇਖੋ ਮਿੱਤਰੋ, ਆਹ ਵੇਖੋ ਲੈ, ਇਹਦਾ ਰੌਣਕ ਵੱਜੀ ਪੂਰੀ ਇਹਨਾਂ ਨੇ। ਆਜੋ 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 ਆਜੋ, ਪਾਸੇ ਹੋ ਜਾ ਜੋਬਨ। ਵੇਖੋ ਮਿੱਤਰੋ, ਸਾਰਿਆਂ ਨੂੰ ਪਤਾ 4 ਕੁ ਦਿਨ ਹੀ ਹੋਏ ਛੱਡਦਿਆਂ ਨੂੰ। ਤੇ ਸਾਨੂੰ ਪਹਿਲਾਂ ਡਰ ਸੀਗਾ ਵੀ ਅਸੀਂ ਛੱਡਦੇ ਨਹੀਂ ਹੁੰਦੇ ਬਾਹਰ, ਵੀ ਯਾਰ ਇੱਧਰ ਕਿਤੇ ਦੂਰ ਨਾ ਚਲੀਆਂ ਜਾਣ, ਪਰ ਛੱਡਿਆ ਅਸੀਂ, ਪਰ ਇਹਨਾਂ ਦਾ ਤਾਂ ਸੁੱਖ ਹੀ ਬੜਾ ਯਾਰ। ਆ ਇੱਥੇ ਇੱਥੇ ਚੁਗਦੇ ਰਹਿੰਦੇ, ਇੱਥੇ ਆਪਾਂ ਡੰਗਰ ਬੰਨੀ ਦੇ ਆ ਤੇ ਗੋਹਾ ਗੋਹਾ ਹੁੰਦਾ ਜਿਹੜਾ ਉਹਨਾਂ ਚ ਚੁਗ ਚੁਗ ਲੈਂਦੀਆਂ ਕੀੜੇ ਕੂੜੇ, ਜਾਂ ਇੱਥੋਂ ਮਿੱਟੀ 'ਚ ਕੋਈ ਲੱਭ ਲੈਂਦੇ ਆ। ਤਾਂ ਹੀ ਆਪਾਂ ਇੱਥੇ ਗੋਹਾ ਸੁੱਟੀ ਦਾ ਵੀ ਇਹਦੇ ਜਿਹੜੇ ਕੀੜੇ ਮਕੌੜੇ ਪੈਦਾ ਹੁੰਦੇ ਆ ਇੱਥੋਂ ਖਾ ਲੈਂਦੇ ਆ। ਇੱਧਰ ਆਪਣੇ ਆ ਚਟਾਲਾ ਮੁੱਕਿਆ ਸੀ, ਇੱਥੋਂ ਪੱਠੇ ਮਾੜੇ ਮੋਟੇ ਖਾ ਲੈ। ਆਹ ਵੇਖੋ ਲੈ, ਇਹਨਾਂ ਨੂੰ ਪਤਾ ਨਹੀਂ ਕੀ ਹੁੰਦਾ, ਜਿੱਧਰ ਨੂੰ ਤੁਰ ਪੈਂਦੇ ਸਾਰੇ ਹੀ ਉੱਧਰ ਨੂੰ ਹੋ ਜਾਂਦੇ। ਲੈ ਅੱਧੇ ਕੋ ਤੇ ਅੱਧੇ ਆ ਸਾਰੇ ਲੈ ਪੱਠਿਆਂ ਨੂੰ ਗਏ ਜੇ। ਵੇਖੋ ਤੁਸੀਂ ਭੱਜੇ ਜਾਂਦੇ, ਵੇਖੋ ਤੁਸੀਂ, ਇਹਨਾਂ ਦੀ ਤਾਂ ਪੂਰੀ ਰੌਣਕ ਆ ਮਿੱਤਰੋ। ਹੁਣ ਇੱਥੋਂ ਬਸ ਆ ਪੱਠੇ ਚੁਗੀ ਜਾਣਗੇ ਇੱਥੋਂ।
ਤੇ ਜੇ ਮੈਂ ਬਾਲਟੀ ਚੁੱਕ ਲਈ ਮਿੱਤਰੋ, ਕੀ ਨਾਂ ਲੈਂਦੇ, ਬਾਲਟੀ ਚੁੱਕ ਕੇ ਜੇ ਮੈਂ ਹੁਣੇ ਅੰਦਰ ਚਲਾ ਗਿਆ ਨਾ, ਸਾਰਿਆਂ ਨੇ ਅੰਦਰ ਆ ਜਾਣਾ ਮੇਰੇ ਪਿੱਛੇ ਪਿੱਛੇ। ਇਹਨਾਂ ਨੂੰ ਪਤਾ ਲੱਗ ਜਾਣਾ ਵੀ ਦਾਣਾ ਪਾਉਣਾ ਸਾਨੂੰ। ਤੇ ਐਡੇ ਕੁ ਸਿਆਣੇ ਵੇਖ ਲਓ ਤੁਸੀਂ, ਉਹ ਵੇਖ ਲਓ, ਹੁਣ ਬੂਹੇ 'ਚ ਖੜਾ ਨਾ, ਉਹਨਾਂ ਨੂੰ ਲੱਗਦਾ ਵੀ ਕਿਤੇ ਦਾਣਾ ਦੂਣਾ ਪਾਉਣ ਲੱਗਿਆ, ਸਾਰੇ ਉਹਦੇ ਕੋਲ ਆ ਗਏ ਆ। ਇਹਦਾ ਮਿੱਤਰੋ ਨਜ਼ਾਰਾ ਜੇ, ਬਹੁਤ ਸਿਆਣੇ ਆ। ਤੇ ਬਾਕੀ ਇਹਨਾਂ ਬਾਰੇ ਹੁਣ ਗੱਲ ਕਰਦੇ ਵੀ ਇਹ ਕਿੰਨੇ ਨਗ ਆ ਆਪਣੇ ਕੋਲੇ। ਮਿੱਤਰੋ, ਜਦੋਂ ਆਪਾਂ ਕੰਮ ਸ਼ੁਰੂ ਕੀਤਾ ਸੀ, ਸ਼ੁਰੂ ਕੀਤਾ ਸੀ 125, ਵੀ 125 ਕਿ 30 ਆਪਾਂ ਲਿਆਂਦੇ ਸੀ। ਉਹ ਵੀ ਨਾ ਕਿਸੇ ਆਪਣੇ ਨਾਲ ਦੇ ਪਿੰਡ ਕਿਸੇ ਜ਼ਿਮੀਂਦਾਰ ਭਰਾ ਨੇ ਰੱਖੇ ਸੀ ਇੰਨੇ ਕੁ, ਤੇ ਉਹ ਆਂਹਦਾ ਮੈਂ ਦੇਣੇ ਤਾਂ ਸਾਰੇ ਹੀ ਦੇਣੇ ਆ। ਤੇ ਉਹ ਜਦੋਂ ਲੈ ਕੇ ਆਂਦੇ ਵੀ ਮੇਰੇ ਹਿਸਾਬ ਨਾਲ ਥੋੜੇ ਜਿਹੇ ਵੀ ਆਂਡੇ ਨਹੀਂ ਦਿੰਦੇ ਸੀ ਉਦੋਂ, ਤੇ ਉਹ ਆਂਹਦਾ ਸੀ ਆਂਡੇ ਦੇਣ ਲੱਗ ਜਾਣਗੇ ਵੀ ਬਸ ਛੇਤੀ 5-7 ਦਿਨਾਂ ਤੱਕ। ਤੇ ਜਦੋਂ ਆਪਾਂ ਲੈ ਕੇ ਆਂਦੇ ਤੇ ਹੌਲੀ ਹੌਲੀ ਵੱਡੇ ਹੁੰਦੇ ਗਏ, ਉਹ ਪਤਾ ਲੱਗਿਆ ਵੀ ਅੱਧੇ ਹੀ ਕੁੱਕੜ ਆ ਤੇ ਅੱਧੀਆਂ ਹੀ ਕੁਕੜੀਆਂ, ਮਤਲਬ 50-60 ਕੁੱਕੜ ਨਿਕਲੇ, 60 ਕੀ 70 ਤੱਕ ਹੀ, ਤੇ ਬਸ 60 ਕੁ ਕੁਕੜੀਆਂ ਨਿਕਲੀਆਂ। ਫਿਰ ਅਸੀਂ ਕੁੱਕੜ ਹੌਲੀ ਹੌਲੀ ਵੇਚਦੇ ਗਏ ਵੀ ਇੰਨੇ ਕੁੱਕੜਾਂ ਦਾ ਫਾਇਦਾ ਨਹੀਂ, ਲੜਦੇ ਬਹੁਤ ਸੀਗੇ, ਤੇ ਕੁੱਕੜ ਆਪਾਂ ਹੌਲੀ ਹੌਲੀ ਵੇਚੀ ਗਏ। ਤੇ ਉਸ ਤੋਂ ਬਾਅਦ ਹੁਣ ਆਪਣੇ ਕੋਲ ਰਹਿ ਗਏ ਆ 10 ਕੁ ਕੁੱਕੜ ਆ ਮਿੱਤਰੋ, ਬਾਕੀ ਸਾਰੇ ਵਿਕ ਗਏ ਤੇ ਕੁਕੜੀਆਂ ਹੈਗੀਆਂ 50 ਕੁ। ਤੇ ਫਿਰ ਮਿੱਤਰੋ ਚਲੋ ਸਿਆਲ ਸਿਆਲ ਵਧੀਆ ਕੰਮ ਚੱਲਿਆ। ਆ ਵੇਖੋ ਤੁਸੀਂ, ਸਿਆਲ ਸਿਆਲ ਕੰਮ ਚੱਲੀ ਗਿਆ, ਫਿਰ ਗਰਮੀ ਆਉਂਦੀ ਗਈ ਤੇ ਕੰਮ ਘਟਦਾ ਗਿਆ ਹਨਾ। ਤੇ ਜਿਵੇਂ ਹਰੇਕ ਹੀ ਸਾਰੇ ਕਰਦੇ ਵੀ ਸਾਰੇ ਚੂਚੇ ਵੇਚ ਦਿੰਦੇ ਪੁਰਾਣੀ ਕੁਕੜੀਆਂ ਹਨਾ, ਆਪਾਂ ਵੇਚੀਆਂ ਨਹੀਂ, ਆਪਾਂ ਰੱਖੀਆਂ ਵੀ ਚਲੋ ਆਂਡਿਆਂ ਦਾ ਨਾਲ ਨਾਲ ਤੋਰਾ ਚੱਲਦਾ ਰਹੂਗਾ, ਨਾਲ ਨਾਲ ਫੀਡ ਆ ਜੂਗੀ, ਓਨੇ ਕੁ ਦੇ ਵਿਕ ਜਾਣ ਕਰਨਗੇ। ਤੇ ਫਿਰ ਆਪਾਂ ਲਿਆਂਦਾ 300 ਚੂਚਾ ਨਵਾਂ, ਜਮਾਂ ਇੱਕ ਦਿਨ ਦਾ ਹੀ ਲਿਆਂਦਾ ਸੀ, ਤੇ 300 ਚੂਚਾ ਇਕੱਠਾ ਲਿਆਂਦਾ ਤੇ ਉਹਨਾਂ ਨੂੰ ਪਾਲਿਆ। ਉਹਨਾਂ ਨੂੰ ਪਾਲਣ ਦਾ ਹੁਣ ਤੁਹਾਨੂੰ ਖਰਚਾ ਦੱਸ ਦੇ ਵੀ ਕਿੰਨਾ ਖਰਚਾ ਆਊਗਾ। ਵੀ ਜਦੋਂ ਜਮਾਂ ਨਿੱਕੇ ਹੁੰਦੇ ਆ ਉਦੋਂ ਤਾਂ ਨਾ ਕੀ ਨਾਂ ਲੈਂਦੇ ਆ, ਤਿੰਨ ਜਾਂ ਚਾਰ ਗੱਟੇ ਉਹ ਦੂਜੇ ਖਾਂਦੇ ਮਿੱਤਰੋ, ਮਹਿੰਗੇ ਹੁੰਦੇ, ਮੈਨੂੰ ਨਾਂ ਨਹੀਂ ਪਤਾ ਉਹਨਾਂ ਦਾ, ਗਰੋਵਰ ਹੁੰਦਾ ਕਿ ਪਤਾ ਨਹੀਂ ਕਿਹੜਾ ਹੁੰਦਾ, ਤੇ ਉਹ 2200 ਦਾ ਗੱਟਾ ਆਉਂਦਾ। ਉਹ ਤਿੰਨ ਚਾਰ ਗੱਟੇ ਤਾਂ ਸ਼ੁਰੂ ਤੋਂ ਉਹ ਖਵਾਉਣੇ ਪੈਂਦੇ। ਫਿਰ ਜਦੋਂ ਮਹੀਨੇ ਕੁ ਦੇ ਹੋ ਜਾਂਦੇ ਆ, ਫਿਰ ਇਹਨਾਂ ਦੀ ਹੋਰ ਫੀਡ ਸ਼ੁਰੂ ਹੋ ਜਾਂਦੀ, ਉਹ ਥੋੜੀ ਸਸਤੀ ਆਉਂਦੀ ਆ, 1500 ਤੱਕ, 1400, 1500, 1300 ਤੱਕ ਵੀ ਆ ਜਾਂਦੀ ਆ। ਤੇ ਜਿਹੜਾ ਦੂਜਾ ਗੱਟਾ ਹੁੰਦਾ ਸ਼ੁਰੂ ਚ ਪਾਈਦਾ, ਉਹ ਮਹਿੰਗਾ ਹੁੰਦਾ 2200 ਵਾਲਾ। ਤੇ ਹੁਣ ਇਹ ਆਪਣੇ ਮਹੀਨੇ ਤੋਂ ਉੱਤੇ ਤੇ ਹੋ ਗਏ ਚੂਚੇ। ਆ ਵੇਖੋ, ਸਾਰੇ ਤੁਹਾਨੂੰ ਮਿਕਸ ਜਿਹੇ ਲੱਗਦੇ ਹੋਣਗੇ ਵੀ ਕੁਕੜੀ ਕਿਹੜੀ ਤੇ ਚੂਚੇ ਕਿਹੜੇ, ਕਿਉਂਕਿ ਚੂਚੇ ਰਲ ਗਏ ਆ ਇਹਨਾਂ ਨਾਲ, ਆਪਣੇ ਪਹਿਲਾਂ ਵਾਲੀਆਂ ਕੁਕੜੀਆਂ ਨਾਲ। ਵੇਖੋ ਤੁਸੀਂ ਇਹਨਾਂ ਦੀ ਰੌਣਕ। ਹਜੇ ਥੋੜੀ ਜਿਹੀ ਗਰਮੀ ਆ ਤਾਂ ਕਰਕੇ ਉਰਾਂ ਉਰਾਂ ਫਿਰਦੇ ਆ, ਨਹੀਂ ਤਾਂ ਇੱਧਰ ਪੈਲੀ ਚੋਂ ਉਹ ਚੱਲ ਜਾਂਦੇ ਕਿੱਲਾ ਕਿੱਲਾ ਦੂਰ, ਪਰ ਜਦੋਂ ਦਾਣਾ ਪਾਈਦਾ ਉਦੋਂ ਹੀ ਆ ਜਾਂਦੇ ਆ। ਲਓ ਵੀ ਮਿੱਤਰੋ, ਹੁਣ ਆਪਾਂ ਆਂਡੇ ਚੁੱਕ ਲਈਏ ਜਿਹੜੀਆਂ ਆਪਣੀਆਂ 50 ਕੁ ਕੁਕੜੀਆਂ, ਉਹ ਦੱਸਦੇ ਤੁਹਾਨੂੰ ਕਿੰਨੇ ਕੁ ਆਂਡੇ ਆ ਜਾਂਦੇ। ਮਤਲਬ ਹੁਣ ਗਰਮੀ 'ਚ 25-30 ਆਂਡੇ ਹੋ ਜਾਂਦੇ, ਮਤਲਬ ਡੇਲੀ ਦੇ, ਕਦੇ 25 ਕਦੇ 30। ਆਹ ਵੇਖੋ, ਚੱਲ ਆ ਵੀ ਰੱਖ ਦੇ, ਰੱਖ ਦੇ ਵਿੱਚ।
ਲਓ ਵੀ ਮਿੱਤਰੋ, ਅੱਜ ਤਾਂ 20 22 ਅੰਡੇ ਆਏ ਆ, ਕਦੇ 25 ਹੋ ਜਾਂਦੇ, ਕਦੇ 30, ਕਦੇ 18, ਬਸ ਇਦਾਂ ਚੱਲਦੀ ਰਹਿੰਦੀ ਗਿਣਤੀ ਜੀ। ਲਓ ਮਿੱਤਰੋ, ਹੁਣ ਤੁਹਾਨੂੰ ਅੰਦਰੋਂ ਵਿਖਾਉਣੇ ਆਪਾਂ ਅੰਦਰੋਂ ਕੀ ਸਿਸਟਮ ਆ। ਆ ਵੇਖੋ, ਆ ਟੋਏ ਇਹਨਾਂ ਹੀ ਪਾਏ ਆ, ਕਿਉਂਕਿ ਇਹ ਮਿੱਟੀ ਪੁੱਟ ਪੁੱਟ ਕੇ ਨਾ ਵਿੱਚ ਬਹਿੰਦੀਆਂ। ਆ ਫੀਡਰ ਲਾਏ ਦੋ ਇੱਧਰ ਚੂਚਿਆਂ ਨੂੰ, ਤਿੰਨ ਚਾਰ ਤੇ ਪਾਣੀ ਵਾਸਤੇ ਰੱਖੇ ਆ। ਆ ਜਾਲੀ ਵਿੱਚ ਤਾਂ ਹੀ ਲਾਈ ਜਦੋਂ ਆਪਾਂ ਚੂਚੇ ਲਿਆਉਣੇ ਸੀ ਨਾ, ਨਿੱਕੀਆਂ ਓਵਰ ਕੁਕੜੀਆਂ ਮਾਰ ਦਿੰਦੀਆਂ ਨਿੱਕੇ ਚੂਚਿਆਂ ਨੂੰ, ਬੜੇ ਮਰੇ ਆਪਣੇ, ਕਿਉਂਕਿ ਨਾ ਥੱਲੋਂ ਯਾਰ ਮਿਸਤਰੀ ਨੇ ਗਲਤੀ ਕਰਤੀ, ਵਿੱਥ ਰੱਖਤੀ, ਇੱਟਾਂ ਫਸਾਈਆਂ ਹੋਈਆਂ ਆਪਾਂ। ਉਹ ਵੇਖੋ, ਉਹ ਅੰਦਰ ਗਿਆ ਹੁਣ ਸਾਰੇ ਚੂਚਿਆਂ ਦੇ ਮਗਰ ਮਗਰ, ਉਹਨਾਂ ਨੂੰ ਲੱਗਦਾ ਕਿਤੇ ਫੀਡ ਪਾਉਣ ਲੱਗੇ ਤਾਂ। ਤੇ ਆਹ ਜਾਲੀ ਫਿਰ ਆਪਾਂ ਤਾਂ ਲਾਈ ਆ, ਤੇ ਇਹ ਵੀ ਕਰਦੇ ਇੱਥੇ ਕਿਸੇ ਦਿਨ ਵਾਰ ਜਾਂ ਲਾਉਣੇ, ਕਿਉਂਕਿ ਚੂਚੇ ਚਲੋ ਹੁਣ ਤਾਂ ਵੱਡੇ ਹੋ ਗਏ ਚੂਚੇ, ਬਾਕੀ ਬੜੇ ਮਰੇ ਯਾਰ, ਕੋਈ ਟੱਪ ਜਾਂਦਾ ਸੀ ਉੱਧਰ ਕੁਕੜੀ ਮਾਰ ਦਿੰਦੀ ਸੀ, ਕੁਕੜੀਆਂ ਨਹੀਂ ਨਾ ਵੇਂਦੀਆਂ। ਤੇ ਆਹ ਵੇਖੋ ਤੁਸੀਂ, ਬੂਹਾ ਖੁੱਲਾ ਵੇਖ ਲਓ ਤਾਂ ਵੀ ਕਈ ਤਾਂ ਅੰਦਰ ਹੀ ਰਹਿੰਦੇ ਆ, ਪਤਾ ਨਹੀਂ ਕੀ ਕਈਆਂ ਨੂੰ। ਵੇਖੋ, ਆਹ ਵੇਖੋ ਮਿੱਤਰੋ, ਇਧਰੋਂ ਆਹ ਹਿਸਾਬ ਕਿਤਾਬ ਇਦਾਂ ਲੱਗਦਾ ਆ ਕੱਲੀ। ਇਹ ਤਾਂ ਪਤਾ ਨਹੀਂ ਇੱਧਰ ਨੂੰ ਬਹੁਤ ਦੂਰ ਦੂਰ ਤੱਕ ਚਲੇ ਜਾਂਦੇ ਆ। ਇੱਧਰ ਖਾਲੇ 'ਚ ਠੰਡੀ ਮਿੱਟੀ ਆ, ਕਿਉਂਕਿ ਗਰਮੀ ਬਹੁਤ ਆ। ਤੇ ਆਪਾਂ ਉਹ ਲਿਆਂਦੀਆਂ ਹੋਈਆਂ ਚਾਦਰਾਂ, ਉਹ ਲਾਉਣੀਆਂ ਮਿੱਤਰੋ, ਇਹਨਾਂ ਬਸ ਟਾਈਮ ਹੀ ਨਹੀਂ ਲੱਗਦਾ, ਕੋਈ ਨਾ ਕੋਈ ਕੰਮ ਪੈ ਜਾਂਦਾ, ਚਾਦਰਾਂ ਲਾਉਣੇ ਆ ਆਪਾਂ। ਤੇ ਗਰਮੀ, ਕਿਉਂਕਿ ਗਰਮੀ ਬਹੁਤ ਆ ਯਾਰ, ਆਪਾਂ ਨੂੰ ਲੱਗਦੀ ਆ, ਆਪਾਂ ਤੇ ਏਸੀਆਂ 'ਚ ਪਏ ਰਹਿੰਦੇ ਪੱਖਿਆਂ ਥੱਲੇ। ਤੇ ਇਹਨਾਂ ਨੂੰ ਪੱਖੇ ਆਪਾਂ ਇੱਕ ਲਾਇਆ ਹੋਇਆ, ਪੱਖੇ ਦੋ ਨਵੇਂ ਹੋਰ ਲਿਆਵਾਂਗੇ, ਪੱਖੇ ਲਾਵਾਂਗੇ। ਤੇ ਬਾਕੀ ਪਾਣੀ ਥੱਲੇ ਤਰੌਂਕਦੀ ਦਾ। ਤੇ ਇੱਧਰ ਆਪਾਂ ਲਾਵਾਂਗੇ ਚਾਦਰਾਂ ਜਿਹੜੀਆਂ ਹਰੀਆਂ ਜਿਹੀਆਂ ਹੁੰਦੀਆਂ, ਉਹਨਾਂ 'ਚ ਹਵਾ ਵੀ ਕ੍ਰਾਸ ਹੁੰਦੀ ਰਹਿੰਦੀ, ਪਰ ਗਰਮ ਹਵਾ ਨਹੀਂ ਲੱਗਦੀ। ਤੇ ਆ ਵੇਖ ਲਓ ਤੁਸੀਂ, ਇਦਾਂ ਮਤਲਬ ਜਾਲੀਆਂ ਲਾਈਆਂ ਨੇ, 6 ਇੱਧਰ ਆ, 5 ਉੱਧਰ ਆ, ਤਿੰਨ ਤਿੰਨ ਇੱਧਰ ਆ, ਇਦਾਂ ਜੇ ਲੱਗਦਾ। ਅੰਦਰੋਂ ਤਾਂ ਵਧੀਆ ਟੀਪ ਕੀਤਾ ਹੋਇਆ, ਪਰ ਬਾਹਰੋਂ ਮੈਂ ਕਰਨ ਲੱਗਾ ਸੀ, ਕਿਉਂਕਿ ਮੈਂ ਆਪ ਹੀ ਅੰਦਰੋਂ ਵੀ ਆਪ ਹੀ ਟੀਪ ਕਰਤੀ, ਬਨੇਰਾ ਬਨੂਰਾ ਮੈਂ ਆਪ ਹੀ ਬੰਨਤਾ ਸੀ। ਤੇ ਘਰਦਿਆਂ ਦੇ ਕਿੱਧਰ ਐਵੇਂ ਲੱਗਾ ਰਹੇਗਾ, ਬਾਹਰੋਂ ਆਪਾਂ ਟੀਪ ਹੀ ਨਹੀਂ ਕੀਤਾ। ਵੇਖੋ ਤੁਸੀਂ, ਬਾਕੀ ਇਰਾਦਾ ਬਣਦਾ ਐਵੇਂ ਨਾ ਕਲੀ ਕੁਲੀ ਜੀ ਮਾਰ ਕੇ ਉੱਤੇ ਮਤਲਬ ਕੁਝ ਪੇਂਟਿੰਗ ਜੀ ਬਣਾ ਦੇਣ, ਲਿਖਦੇ ਆ, ਵਧੀਆ ਲੱਗਦਾ ਫਿਰ ਦੂਰੋਂ ਅਟਰੈਕਟਿਵ ਜਿਹਾ ਲੱਗਦਾ। ਤੇ ਇਹ ਨਾ ਮਿੱਤਰੋ ਬਣਾਉਣ ਤੇ ਕੀ ਨਾਂ ਲੈਂਦੇ ਖਰਚਾ ਇਹਦਾ ਆਪਾਂ ਦੱਸੀਏ ਤਾਂ ਆ ਗਿਆ ਸੀ 70 ਤੋਂ 80 ਹਜ਼ਾਰ ਰੁਪਈਆ ਇਹਨੂੰ ਬਣਾਉਣ ਤੇ ਹੀ ਲੱਗ ਗਿਆ। ਤੇ ਬਾਕੀ ਔਖਾ ਕੰਮ ਇਹਦੇ ਚ ਆਹੀ ਆ, ਬੁਰਜੀਆਂ ਨਾ ਮਿੱਤਰੋ ਆ ਜਿਹੜੀਆਂ ਬੜਾ ਟਾਈਮ ਲੈਂਦੀਆਂ, ਸਭ ਤੋਂ ਜ਼ਿਆਦਾ ਟਾਈਮ ਇਹਨਾਂ ਲਿਆ ਜੇ। ਜਿਹੜਾ 3-4 ਦਿਨਾਂ ਚ ਤਾਂ ਬੁਰਜੀਆਂ ਹੀ ਹੋਈਆਂ ਸੀ ਸਾਰੇ ਬੰਨੇ, ਛੱਤ ਵੀ ਇੱਕ ਅੱਧੀ ਦਿਹਾੜੀ ਚ ਪੈ ਗਈ ਤੇ ਜਾਲੀਆਂ ਵੀ ਇੱਕ ਦਿਨ ਚ ਲਾ ਤੀਆਂ ਸੀ, ਕਿਉਂਕਿ ਆ ਜਾਲੀਆਂ ਤੁਹਾਨੂੰ ਵਿਖਾਉਣੀ ਕਿੱਦਾਂ ਲਾਈਆਂ। ਕਈ ਆਂਹਦੇ ਆ ਜਾਲੀ ਨਾ ਪਾੜ ਦੇ ਕੁੱਤਾ, ਜਾਲੀ ਮਿੱਤਰੋ ਬੜੀ ਹਾਰਡ ਆ, ਤਿੱਖੀ ਆ, ਜੇ ਕੁੱਤਾ ਦੰਦ ਮਾਰੂਗਾ ਦੰਦ ਭਾਵੇਂ ਟੁੱਟ ਜਾਣ। ਤੇ ਆ ਆਪਾਂ ਵਾਰ ਦੇ ਵਿੱਚ ਹੀ ਆ ਰੱਖੇ ਹੋਏ ਨਟ, ਤਿੰਨ ਥੱਲੇ, ਤਿੰਨ ਹੀ ਸਾਈਡ ਤੇ, ਤਿੰਨ ਉੱਤੇ ਆ ਵੇਖੋ। ਤੇ ਸਿਆਲਾਂ 'ਚ ਆਪਾਂ ਪੱਲੜ ਲਾ ਦਈਦੇ ਆ, ਚਲੋ ਹੁਣ ਤਾਂ ਗਰਮੀ ਆ, ਹੁਣ ਹਰੀਆਂ ਚਾਦਰਾਂ ਲਾ ਦਾਂਗੇ ਆਪਾਂ ਵੀ ਗਰਮੀ ਨਾ ਲੱਗੇ। ਇਹਦਾ ਮਿੱਤਰੋ ਆ ਪੱਠਿਆਂ 'ਚ ਤੁਰੇ ਫਿਰਦੇ ਆ, ਨਜ਼ਾਰਾ ਇਹਨਾਂ ਨੂੰ ਤਾਂ। ਬਸ ਥੋੜਾ ਸ਼ਾਮ ਜੀ ਹੋਣ ਦੋ, ਫਿਰ ਇਹ ਹੋਰ ਖਿੱਲਰ ਜਾਣਗੇ। ਹੁਣ ਅਜੇ ਗਰਮੀ ਆ, ਵੇਖੋ ਇਹ ਨਾ ਬੈਠੇ ਵਿਚਾਰੇ ਤਾਂ ਹੀ।
ਤੇ ਮਿੱਤਰੋ, ਇਹ ਤਾਂ ਤੁਹਾਨੂੰ ਦੱਸਤਾ ਵੀ 70 ਤੋਂ 80 ਹਜ਼ਾਰ ਤਾਂ ਇਹਨੂੰ ਪਾਉਣ ਤੇ ਹੀ ਲੱਗ ਗਿਆ। ਤੇ ਬਾਅਦ 'ਚ ਆਪਾਂ ਨਾ ਲੇਟ ਹੋ ਗਏ, ਮਤਲਬ ਸਿਆਲ ਆਲਮੋਸਟ ਆ ਹੀ ਗਿਆ ਸੀ। ਤੇ ਕੁਕੜੀਆਂ ਤੁਹਾਨੂੰ ਦੱਸਿਆ ਵੀ ਨਾਲ ਦੇ ਪਿੰਡੋਂ ਆਪਾਂ ਨੂੰ ਪਈ, ਉਹ 400 ਕੋਈ ਪੀਸ 400 ਦਾ ਪੈ ਗਿਆ, ਕੋਈ 450 ਦਾ ਪੈ ਗਿਆ, ਐਵੇਂ ਐਵੇਂ ਕਰਕੇ ਆਪਾਂ ਨੂੰ ਮਹਿੰਗਾ ਪਿਆ। ਨਹੀਂ ਤਾਂ ਥੋੜੇ ਸਸਤੇ ਪੈ ਜਾਂਦੇ ਜੇ ਥੋੜਾ ਜਿਹੀ ਗਰਮੀ 'ਚ ਲੈ ਲਈਏ। ਤੇ ਉਹ ਆਪਾਂ ਨੂੰ ਮਿਲਾ 50 ਤੋਂ 60 ਹਜ਼ਾਰ ਕੁਕੜੀਆਂ ਦੇ ਲੱਗ ਗਿਆ, 125 ਕੁਕੜੀ ਤੇ ਵੇਖ ਲਓ ਤੁਸੀਂ। ਤੇ ਬਾਕੀ ਚਲੋ ਵਧੀਆ ਰਿਹਾ, ਮਤਲਬ ਕੁਕੜੀਆਂ ਤਾਂ ਆਪਣੇ ਕੋਲ ਉਹਨੇ ਦੀਆਂ ਹੈਗੀਆਂ 50-60 ਹਜ਼ਾਰ ਦੀਆਂ, ਤੇ ਜਿਹੜੇ ਆਂਡੇ ਸੀ, ਆਂਡੇ ਉਹਨੇ ਦੇ ਵੇਚ ਗਏ ਵੀ ਉਹਨਾਂ ਆਪਦੇ ਪੈਸੇ ਵੀ ਪੂਰੇ ਕਰਤੇ। ਜਾਂ ਇੱਦਾਂ ਸਮਝ ਲਓ ਕੁਕੜੀਆਂ ਆਪਣੇ ਕੋਲ 50,000 ਦੀਆਂ ਉਵੇਂ ਹੀ ਹੈਗੀਆਂ, ਤੇ ਜਿਹੜੀ ਇਹਦੇ ਤੇ ਕੋਸਟ ਆਪਣੀ ਪਾਉਣ ਤੇ ਆਈ ਸੀ ਉਹ ਲਗਭਗ ਪੂਰੀ ਹੋਣ ਵਾਲੀ ਆ ਹੁਣ ਤੱਕ। ਤੇ ਬਾਕੀ ਹੁਣ ਵੀ ਆਂਡੇ ਵਿਕੀ ਜਾਂਦੇ, ਜਿਨ੍ਹਾਂ ਦਾ ਵੀ ਕੋਈ 10 ਲੈ ਗਿਆ, ਕੋਈ 5 ਲੈ ਗਿਆ, ਐਵੇਂ ਐਵੇਂ ਕਰਕੇ ਫੀਡ ਦਾ ਖਰਚਾ ਨਿਕਲੀ ਜਾਂਦਾ। ਤਾਂ ਹੀ ਆਪਾਂ ਕੁਕੜੀਆਂ ਨਹੀਂ ਵੇਚੀਆਂ, ਨਹੀਂ ਤਾਂ ਵੱਡੇ ਫਾਰਮ ਵਾਲੇ ਕਰਦੇ ਸਾਰੀਆਂ ਕੱਢ ਦਿੰਦੇ ਆ ਤੇ ਚੂਚੇ ਪਾਲਦੇ ਆ ਸਾਰੇ। 2 ਘੰਟੇ ਮਿੱਤਰੋ, 2-3 ਘੰਟੇ ਸਵੇਰੇ ਛੱਡ ਦਈਦੀਆਂ, 2-3 ਘੰਟੇ ਸ਼ਾਮ ਨੂੰ। ਤੇ ਇਹਨਾਂ ਦੀ ਰਾਖੀ ਬਹਿਣਾ ਪੈਂਦਾ ਕਿਉਂਕਿ ਆਪਾਂ ਢਾਣੀ ਤੇ ਬੈਠੇ, ਕੁੱਤੇ ਦਾ ਪਤਾ ਨਹੀਂ ਕਿੱਧਰੋਂ ਆ ਜੇ। ਆਪਾਂ ਵੀ ਕੁੱਤਾ ਰੱਖਿਆ, ਇਹ ਵੈਸੇ ਦੱਸ ਤਾਂ ਦਿੰਦਾ ਜਦੋਂ ਕੁੱਤੇ ਆਉਣ, ਇਹ ਨਹੀਂ ਪਰ ਕੁਝ ਕਹਿੰਦਾ, ਇਹਦੇ ਨਾਲ ਤਾਂ ਖੇਡਦੇ ਹੀ ਰਹਿੰਦੀਆਂ ਕੁਕੜੀਆਂ। ਦੇਸੀ ਕੁੱਤਾ ਹੀ ਆਪਣਾ ਵਿਚਾਰਾ। ਵੇਖੋ, ਇਹ ਤਾਂ ਕੁਝ ਨਹੀਂ, ਕੁਕੜੀਆਂ ਇਹਦੇ ਨਾਲ ਖੇਡਦੀਆਂ ਰਹਿੰਦੀਆਂ। ਹੋਰ ਐਮਬੀ ਆਹ ਵੇਖੋ ਮਿੱਤਰੋ, ਆਂਡੇ ਦਾ ਛਿੱਲੜ ਇਹਦੇ ਕੋਲ ਤੇ ਸਾਰੇ ਇਹਦੇ ਮਗਰ ਮਗਰ ਜਾਣਗੇ। ਨਹੀਂ ਮੱਠੀਆਂ ਅੱਜ ਤਾਂ, ਨਹੀਂ ਤਾਂ ਬੜਾ ਮਗਰ ਮਗਰ। ਆਹ ਵੇਖੋ ਲੈ, ਨਾ ਖਾਣਾ ਨਾ ਖਾਣ ਦੇਣਾ। ਵੇਖੋ ਲੈ, ਸਾਰੇ ਮਗਰ ਮਗਰ ਮਿੱਤਰੋ, ਵੇਖੋ ਤੁਸੀਂ। ਬਾਕੀ ਮਿੱਤਰੋ, ਇਹ ਹੁਣ ਜਿਵੇਂ ਆਪਣੇ ਚੂਚੇ ਮਹੀਨੇ ਕੁ ਦੇ ਹੋ ਗਏ, ਮਹੀਨੇ ਜਾਂ ਮਹੀਨੇ ਥੋੜਾ ਜਿਹਾ ਟਾਈਮ ਉੱਤੇ ਹੋ ਗਏ ਆ, ਇਹ ਮੇਰੇ ਹਿਸਾਬ ਨਾਲ 2 ਕੁ ਮਹੀਨਿਆਂ ਤੱਕ, ਦੋਵਾਂ ਢਾਈਆਂ ਤੱਕ ਤਿਆਰ ਹੋ ਜਾਣਗੇ। ਤੇ ਤਿਆਰ ਹੁੰਦਿਆਂ ਤੱਕ ਇਹ ਘੱਟੋ ਘੱਟ ਨਹੀਂ 70-75 ਹਜ਼ਾਰ ਦੀ ਫੀਡ ਖਾ ਜਾਣਗੇ। ਤੇ ਉਸ ਤੋਂ ਬਾਅਦ ਤਾਂ ਜਦੋਂ ਜਦੋਂ ਆਂਡੇ ਦੇਣ ਲੱਗ ਗਏ, ਚਲੋ ਫਿਰ ਤਾਂ ਇਨਕਮ ਆਈ ਜਾਣੀ ਆ। ਮਤਲਬ ਅਸੀਂ ਹਿਸਾਬ ਲਾਉਂਦੇ ਸੀ, ਜੇ ਹੁਣ ਸਾਡੇ ਕੋਲੇ 300 ਕੁਕੜੀ ਵੀ ਮੰਨੀ ਆ ਵੀ ਸਾਰੇ ਹੁਣ 350 ਤੋਂ ਵੱਧ ਆ ਕੁੱਕੜ ਕੁਕੜੀਆਂ ਮਿਲਾ ਕੇ, ਤੇ ਜੇ 300 ਕੁਕੜੀ ਵੀ ਹੋਊਗੀ ਤਾਂ ਰੋਜ਼ ਦੇ ਆਂਡੇ ਜੇ ਆਪਾਂ ਵੀ ਅੱਧ ਹੀ ਲਾਈਏ, ਵੀ ਕਈ ਕੁਕੜੀਆਂ ਹੁੰਦੀਆਂ ਇੱਕ ਦਿਨ ਦਿੰਦੀਆਂ ਇੱਕ ਦਿਨ ਨਹੀਂ, ਵੀ 150 ਆਂਡਾ ਹੀ ਲਾਈਏ ਤਾਂ ਰੋਜ਼ ਦੀ ਜੇ 15 ਦਾ ਆਪਾਂ ਵੇਚਿਆ ਤਾਂ 1500 ਮਤਲਬ ਲਾ ਲਓ ਇੱਕ ਦਿਹਾੜੀ ਹੋ ਗਈ। ਤੇ ਖਾਂਦੀਆਂ ਕਿੰਨਾ ਕੁਕੜੀ, ਮਤਲਬ ਇੱਕ ਕੁਕੜੀ ਇੱਕ ਦਿਨ 'ਚ 4 ਜਾਂ 5 ਰੁਪਈਏ ਇੰਨੇ ਕੁ ਦੀ ਫੀਡ ਖਾਂਦੀ, ਫੀਡ ਜਾਂ ਹੋਰ ਵੀ ਆਪਾਂ ਕੁਝ ਵੀ ਪਾਉਣੇ ਆ, ਤੇ ਇੰਨੇ ਦਾ ਖਾਂਦੀ ਤੇ ਬਾਕੀ ਬਚਦੇ ਹੀ ਆ ਆਪਾਂ ਨੂੰ। ਤੇ ਬਾਕੀ ਇਹ ਤਾਂ ਚਲੋ ਹੁਣ ਜਦੋਂ ਆਂਡੇ ਦੇਣਗੇ ਉਦੋਂ ਪਤਾ ਲੱਗੂ, ਹੋ ਸਕਦਾ 200 ਵੀ ਆਂਡੇ ਦੇ ਸਕਦੀ ਹੈ ਰੋਜ਼ ਦੀ, ਜਿੰਨੀ ਆਪਣੇ ਕੋਲ ਕੁਕੜੀਆਂ ਹੈਗੀਆਂ ਨੇ ਹਨਾ। ਬਾਕੀ ਹਜੇ ਪਤਾ ਨਹੀਂ ਕੁੱਕੜ ਕਿੰਨੇ ਨਿਕਲਣ, ਕਿਉਂਕਿ ਹਜੇ ਨਿੱਕੇ ਆ, ਹਜੇ ਇਦਾਂ ਲੱਗਦਾ ਸਾਰੀਆਂ ਹੀ ਕੁਕੜੀਆਂ, ਕੁੱਕੜ ਘੱਟ ਹੀ ਪਤਾ ਲੱਗਦਾ। ਤੇ ਬਰੀਡ ਦੀ ਗੱਲ ਕਰੀਏ ਤਾਂ ਮਿੱਤਰੋ, RIR ਤੇ ਬਲੈਕ ਕੈਸਟਰੋਲ ਜਿਹੜੀਆਂ ਸਭ ਤੋਂ ਵੱਧ ਆਂਡੇ ਦਿੰਦੀਆਂ ਨੇ, ਤਾਂ ਕਰਕੇ ਦੋ ਬਰੀਡਾਂ ਨੇ। ਤੇ ਬਾਕੀ ਹੋਰ ਵਿੱਚ ਹੈ, ਵੇਖੋ ਤੁਸੀਂ ਆਹ ਕਿੱਡਾ ਸੋਹਣਾ, ਪਤਾ ਨਹੀਂ ਕੁਕੜੀ ਆ ਕੁੱਕੜਾ, ਵੇਖੋ ਕਿੱਡਾ ਸੋਹਣਾ।
ਤੇ ਬਾਕੀ ਕਾਲੇ ਤੇ ਭੂਰੇ ਆ। ਹੋਰ ਵੀ ਤੁਹਾਨੂੰ ਵਿਖਾਉਣੇ ਵੈਰਾਈਟੀਆਂ, ਖੜ ਜੋ, ਇੱਕ ਤਾਂ ਗਵਾਚ ਜਾਂਦੇ ਆ। ਆਪਣੇ ਕੋਲ ਹੁਣ ਤਿੰਨ ਕੀ ਨਾਲ ਚਿੱਟੇ ਰੰਗ ਦੇ ਜਮਾਂ ਚਿੱਟੇ ਆਏ ਆ, ਤੇ ਉਹ ਬਲੈਲਰ ਨਹੀਂ ਗੇ, ਮਤਲਬ ਹੈ ਦੇਸੀ ਪਰ ਉਹ ਜਮਾਂ ਚਿੱਟੇ ਆ। ਫੜਨਾ ਨਹੀਂ, ਫੜਨਾ ਨਹੀਂ। ਆਹ ਵੇਖੋ, ਇਹ ਮਤਲਬ ਹੁਣ ਯਾਰ ਕਾਲਾ ਕੁੱਕੜ ਤੁਹਾਨੂੰ ਵਿਖਾਉਣੇ ਆ ਬਾਹਰ ਹਨਾ। ਚਲੋ ਵੇਖੇ ਤੁਸੀਂ ਕਿੱਡਾ ਸੋਹਣਾ ਲੱਗਦਾ, ਨਾਲ ਚਿੱਟਾ ਕੁੱਕੜ ਹੋਵੇ ਤੇ ਮਤਲਬ ਕਾਲਾ ਤੇ ਚਿੱਟਾ ਲਾਲ ਕੁੱਕੜ ਕਿੱਡੇ ਸੋਹਣੇ ਲੱਗਣੇ। ਉਹ ਵੇਖੋ ਪੂਰਾ ਵਾਈਟ ਆ ਪਿਓਰ। ਤੇ ਹੋਰ ਵੀ ਜਿਵੇਂ ਉਹ ਵੇਖ ਲਓ, ਉਹ ਵੈਰਾਈਟੀ ਪਤਾ ਨਹੀਂ ਕਿਹੜੀ ਪਾਸੇ ਜੀ ਖੁਸ਼। ਤੇ ਉਹ ਵੇਖ ਲਓ ਡੱਬੇ ਜੇ, ਮਤਲਬ ਵਾਹਵਾ ਤਰ੍ਹਾਂ ਦੀ ਵੈਰਾਈਟੀ ਹੋ ਜਾਣੀ ਆ। ਤੇ ਮਤਲਬ ਅੱਡ ਅੱਡ ਮਤਲਬ ਸੋਹਣੇ ਵੀ ਲੱਗਦੇ ਯਾਰ, ਵੇਖਣ ਵਾਲਾ ਵੀ ਆਂਦਾ ਵੀ ਹਾਂ ਅੱਡ ਅੱਡ ਤਰ੍ਹਾਂ ਦੇ ਆ। ਤੇ ਬਾਕੀ ਆਉਣ ਵਾਲੇ ਟਾਈਮ 'ਚ ਮਿੱਤਰੋ ਜਿਵੇਂ ਜਿਵੇਂ ਕੰਮ ਚੱਲੂਗਾ ਉਵੇਂ ਉਵੇਂ ਵੀ ਇਰਾਦਾ ਆਪਣਾ ਹੌਲੀ ਹੌਲੀ ਕੰਮ ਵਧਾਈ ਜਾਵਾਂਗੇ। ਆਹ ਸਾਰਾ ਆਪਣਾ ਵੱਲਣਾ ਹਜੇ ਉਤਲਾ ਥਾਂ ਆਪਾਂ ਵੀ ਹਰੇਕ ਵਾਰੀ ਐ ਥੋੜਾ ਆਪਾਂ ਬਾਹਰ ਇਹਨਾਂ ਨੂੰ ਬਾਹਰ ਹੀ ਬੈਠੇ ਰਹਾਂਗੇ, ਇਹਨਾਂ ਦੀ ਰਾਖੀ ਵੱਲ ਲਾਂਗੇ, ਫਿਰ ਆਪਾਂ ਨੂੰ ਸੌਖਾ ਹੋ ਜਾਊਗਾ ਕੰਮ ਤੇ ਨਾ ਦੂਰ ਜਾਣਗੇ। ਤੇ ਆਉਣ ਵਾਲੇ ਟਾਈਮ 'ਚ ਵੈਰਾਈਟੀ ਵੀ ਵਧਾਵਾਂਗੇ ਮਿੱਤਰੋ। ਹੁਣ ਤਾਂ ਦੋ ਵੈਰਾਈਟੀਆਂ ਹੀ ਆ, ਹੋ ਸਕਦਾ ਕੜਕਨਾਥ, ਸੀਲ ਤੇ ਹੋਰ ਇੱਕ ਅੱਧੀ ਵੈਰਾਈਟੀ ਵੀ ਅਜੇ ਮੈਨੂੰ ਪੂਰੀ ਨੌਲੇਜ ਹੈ ਨਹੀਂ ਕਿਉਂਕਿ ਨਵਾਂ ਕੰਮ ਆਪਣਾ। ਜਿਵੇਂ ਜਿਵੇਂ ਨੌਲੇਜ ਵੱਧਦੀ ਜਾਊਗੀ, ਜਿਹੜੀ ਚੀਜ਼ ਦੀ ਡਿਮਾਂਡ ਹੋਊਗੀ ਉਹ ਵੀ ਆਪਾਂ ਇੱਥੇ ਆਪਣੇ ਫਾਰਮ ਤੇ ਪ੍ਰੋਵਾਈਡ ਕਰਾਂਗੇ। ਤੇ ਜ਼ਿਆਦਾ ਵੱਡਾ ਮਿੱਤਰੋ ਤਾਂ ਹੀ ਨਹੀਂ ਪਾਇਆ ਸੀ ਕਿਉਂਕਿ ਇੱਕ ਤਰ੍ਹਾਂ ਕੰਮ ਆਪਣਾ ਨਵਾਂ ਸੀ ਤੇ ਪਤਾ ਨਹੀਂ ਸੀ ਵੀ ਚੱਲੇ ਕਿ ਨਾ। ਬਾਕੀ ਹੁਣ ਇੱਕ ਤਰ੍ਹਾਂ ਆਪਣਾ ਕੰਮ ਜਾਂ ਚੱਲ ਪਿਆ, ਰਿੜ ਪਿਆ, ਤੇ ਆਹ ਸਾਲ 'ਚ ਤਾਂ ਮਤਲਬ ਵਧੀਆ ਚੱਲੂਗਾ, ਫਿਰ ਗਾਂਹ ਹੌਲੀ ਹੌਲੀ ਵਧਾਈ ਜਾਵਾਂਗੇ। ਤੇ ਬਾਕੀ ਜਦੋਂ ਕਿਤੇ ਵੀ ਜਾਈਦਾ ਆਪਾਂ ਦੱਸੀਦਾ ਨਾ ਆਪਣਾ poultry farm ਆ, ਤਾਂ ਲੋਕੀ ਬੜਾ ਖੁਸ਼ ਹੁੰਦੇ, ਉਹ ਆਂਹਦੇ ਆਪਣੇ ਏਰੀਏ 'ਚ ਤਾਂ ਹੈ ਵੀ ਨਹੀਂ poultry farm, ਤੇ ਦੇਸੀ ਆਂਡਾ ਤਾਂ ਕਿਤੇ ਲੱਭਦਾ ਵੀ ਨਹੀਂ। ਤੇ ਆਪਾਂ ਰੇਟ ਵੀ ਜਾਇਜ਼ ਹੀ ਰੱਖਿਆ ਮਿੱਤਰੋ ਵੀ 15 ਰੁਪਏ ਵੇਚੀਦਾ, ਤੇ ਹੁਣ ਗਰਮੀ 'ਚ ਚਲੋ ਸਸਤਾ ਹੀ ਆ, 15 ਰੁਪਏ ਵੇਚ ਦਈਦਾ। ਤੇ ਜੇ ਆਪਾਂ ਨੂੰ ਲੱਗੇ ਵੀ ਨਹੀਂ ਰੇਟ ਥੋੜਾ 15, ਪੂਰੇ ਸਿਆਲ 'ਚ ਵੀ 15, ਫਿਰ ਆਪਾਂ ਪੂਰਾ 20 ਵੀ ਨਹੀਂ ਲਾਈਦਾ, ਮਤਲਬ ਟਰੇ ਦਾ ਹਿਸਾਬ ਲਾ ਲਈਦਾ ਵੀ ਟਰੇ ਪਿੱਛੇ 50 ਰੁਪਏ ਵਧਾ ਦਈਦੇ ਜਿਹੜਾ ਟਰੇ ਲੈਂਦਾ। ਤੇ ਬਾਕੀ ਓਕੇ ਰਿਪੋਰਟਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਸਾਰਾ ਕੁਝ। ਬਾਕੀ ਮਿੱਤਰੋ ਜਿਹਨੂੰ ਵੀ ਪਤਾ ਲੱਗਦਾ ਵੀ ਆਪਣਾ ਫਾਰਮ ਆ ਜਾਂ ਕੋਈ ਰਿਸ਼ਤੇਦਾਰ ਆਉਂਦਾ, ਉਹ ਸਾਰੇ ਆਂਹਦੇ ਬੜਾ ਵਧੀਆ ਕੰਮ ਆ। ਕਿਉਂਕਿ ਮਿੱਤਰੋ ਮੈਂ ਆਈਲੈਟਸ ਕੀਤੀ, 6.5 ਬੈਂਡ ਸੀ, ਬਾਹਰ ਦਾ ਚਲੋ ਨਹੀਂ ਬਣਿਆ, ਤੇ ਹੁਣ ਘਰ ਦੇ ਵੀ ਆਂਹਦੇ ਆ ਤੇ ਜਾਂ ਜਿਹੜਾ ਵੀ ਰਿਸ਼ਤੇਦਾਰ ਯਾਰ ਬੇਲੀਆਂ, ਤੂੰ ਇਸ ਕੰਮ ਨੂੰ ਵਧਾ, ਇਸ ਕੰਮ 'ਚ ਬਹੁਤ ਫਾਇਦਾ, ਕਿਉਂਕਿ ਸਾਡੇ ਏਰੀਆ 'ਚ ਕੋਈ ਵੀ poultry farm ਹੈ ਨਹੀਂ ਲਾਗੇ ਤਾਗੇ। ਬਾਕੀ ਮਿੱਤਰੋ ਖੁੱਲੇ ਛੱਡਣ ਦਾ ਕਾਰਨ ਇਹ ਹੀ ਹੈ, ਇੱਕ ਤਾਂ ਖੁਸ਼ ਰਹਿੰਦੇ ਆ, ਤੁਰ ਫਿਰ ਲੈਂਦੇ, ਲੱਤਾਂ ਖੋਲ ਲੈਂਦੇ ਆ। ਬਾਕੀ ਕਈ ਹੁੰਦੇ ਨਾ ਵੀ ਆਂਹਦੇ ਯਾਰ ਤੁਸੀਂ ਇਕੱਲੀ ਫੀਡ ਪਾਉਂਦੇ ਜੇ, ਫੀਡ ਤੇ ਅੰਡਾ ਤਿਆਰ ਹੁੰਦਾ, ਪਰ ਕੀ ਫੀਡ ਦੇ ਨਾਲ ਆਪਾਂ ਕਣੀਆਂ ਪਾਈ ਦੀਆਂ, ਬਾਜਰਾ ਵੀ ਪਾਈਦਾ, ਚਲੋ ਪੱਠੇ ਵੀ ਪਾਈਦੇ, ਜਦੋਂ ਪਾਲਕ ਹੁੰਦੀ ਪਾਲਕ ਪਾਈਦੀ ਆ। ਤੇ ਬਾਕੀ ਹੁਣ ਬਾਹਰ ਇਧਰੋਂ ਐਵੇਂ ਗੰਦ ਬਿਲ ਚੁਗਦੇ ਰਹਿੰਦੇ ਆ। ਤੇ ਇਹ ਆਂਡੇ 'ਚ ਮਤਲਬ ਜਿਹੜੀ ਵੀ ਚੀਜ਼ ਦੀ ਜਿਵੇਂ ਆਪਾਂ ਕਹੀਏ ਪ੍ਰੋਟੀਨ, ਫੈਟਸ, ਸਾਰਾ ਕੁਝ ਵੀ ਸਭ ਕੁਝ ਪੂਰਾ ਹੋਊਗਾ। ਇਹ ਨਹੀਂ ਆਪਾਂ ਕਹਿ ਸਕਦੇ ਵੀ ਇਕੱਲੀ ਫੀਡ ਤੇ ਹੀ ਆਂਡਾ ਤਿਆਰ ਹੋਇਆ। ਤੇ ਆ ਵੇਖੋ ਹੁਣ ਮਿੱਟੀ 'ਚ ਇਦਾਂ ਗੁੱਦੇ ਹੋਏ ਨਾ, ਮਤਲਬ ਗਰਮੀ ਕਰਕੇ ਵੇਖੋ ਤੁਸੀਂ ਬੈਠੇ ਹੋਏ ਆ। ਤੇ ਬਾਕੀ ਤੁਹਾਨੂੰ ਦੱਸ ਦਿੱਤਾ ਮਿੱਤਰੋ ਵੀ ਜੇ 150 ਆਂਡਾ ਆਇਆ ਦਿਨ ਦਾ ਤਾਂ ਹਨਾ ਕਿਵੇਂ ਕਿਵੇਂ ਹਿਸਾਬ, ਉਹ ਤੁਸੀਂ ਆਪੇ ਕੈਲਕੂਲੇਟ ਕਰ ਲਿਆ ਜੇ। ਮਤਲਬ ਬਿਜ਼ਨਸ ਖੋਲਣ 'ਚ ਫਾਇਦਾ ਹੈਗਾ, ਭਕਾਈ ਹੈ ਨਹੀਂ। ਨਾਲੇ ਵੀ ਜਦੋਂ ਬਿਜ਼ਨਸ ਸ਼ੁਰੂ ਕਰਨਾ ਬਾਹਲਾ ਘੱਟ ਇਨਕਮ ਕੀ ਨਾਲ ਲੈਂਦੇ, ਆਪਾਂ ਨੂੰ ਚਾਹੀਦਾ ਪੈਸਾ ਚਾਹੀਦਾ ਵੀ ਬਿਜ਼ਨਸ ਖੋਲਣ ਵਾਸਤੇ। ਵੀ ਜੇ ਆਪਾਂ ਡੇਅਰੀ ਫਾਰਮ ਖੋਲੀਏ ਤਾਂ ਕਿੰਨਾ ਸ਼ੈੱਡ ਪਾਉਣਾ ਪੈਂਦਾ, ਫਿਰ ਡੰਗਰ ਲਿਆਉਣੇ ਪੈਂਦੇ ਲੱਖ ਲੱਖ ਵਾਲੇ ਜਾਂ ਇਦੋਂ ਵੀ ਮਹਿੰਗੇ ਲਿਆਉਂਦੇ ਕਈ। ਤੇ ਬਾਕੀ ਉਹ ਬਿਜ਼ਨਸ ਸਾਦੀ ਥਾਂ, ਇਹਦੇ 'ਚ ਮਤਲਬ ਲਾ ਲਓ ਵੀ ਕੋਈ ਭਕਾਈ ਹੈ ਨਹੀਂ। ਬਸ ਜਦੋਂ ਥਾਂ ਵਲਿਆ ਗਿਆ ਫਿਰ ਤਾਂ ਜਮਾਂ ਹੀ ਢਹਿਣੀ, ਹੁਣ ਤਾਂ ਕੋਲ ਬਹਿਣਾ ਪੈਂਦਾ ਆਪਾਂ ਨੂੰ। ਜਦੋਂ ਵਲਿਆ ਗਿਆ ਬਸ ਉਦੋਂ ਤਾਂ ਕੈਮਰੇ ਆਪਾਂ ਲਵਾ ਦੇਣੇ ਆ, ਕੈਮਰੇ ਥਾਣੀ ਮਾੜੀ ਮੋਟੀ ਨਿਗਾਹ ਜਾਂ ਮਾੜਾ ਮੋਟਾ ਗੇੜਾ ਮਾਰ ਜੇ। ਤੇ ਬਾਕੀ ਬਸ ਫੀਡ ਪਾਤੀ ਜਾਂ ਨਾਲ ਹੋਰ ਜਿਹੜਾ ਕੁਝ ਵੀ ਆਪਾਂ ਪਾਉਣਾ ਉਹ ਪਾ ਦੇ ਤੇ ਆਂਡੇ ਚੁੱਕਣੇ ਤੇ ਪਾਣੀ ਰੱਖਣਾ ਬਸ। ਤੇ ਇੱਕ ਮਿੱਤਰੋ ਮੇਨ ਗੱਲ ਇਹਨਾਂ 'ਚ ਜਿਹੜੀ ਬਿਮਾਰੀ ਕਾਮਨ ਆ ਉਹ ਆਉਂਦੀ ਆ ਕੀ ਨਾਲ ਇਹਨਾਂ ਦੀ ਅੱਖਾਂ ਬੰਦ ਹੋਣ ਲੱਗ ਜਾਂਦੀਆਂ। ਉਹ ਨਾ ਆਪਾਂ ਵਾਹਵਾ ਥਾਵਾਂ ਤੋਂ ਦਵਾਈ ਬਦਲ ਬਦਲ ਕੇ ਵੇਖੀ ਆ ਤੇ ਕੋਈ ਸੈੱਟ ਬਹਿ ਜਾਂਦੀ, ਕੋਈ ਨਹੀਂ। ਤੇ ਬਾਕੀ ਇਹਦਾ ਪੂਰਾ ਕਾਰਨ ਤਾਂ ਸਾਨੂੰ ਵੀ ਨਹੀਂ ਪਤਾ, ਕੋਈ ਆਂਦੇ ਵੀ ਨਾ ਬੈਕਟੀਰੀਆ ਆ ਜਾਂਦਾ, ਵਾਇਰਸ ਆ ਜਾਂਦਾ ਜਿਵੇਂ, ਤੇ ਉਹਨਾਂ ਮਤਲਬ ਦਵਾਈ ਅਜੇ ਵੀ ਮਤਲਬ ਨਾ ਕੋਈ ਚੰਗੀ ਦਵਾਈ ਆਪਾਂ ਨੂੰ ਕੋਈ ਮਿਲੀ ਨਹੀਂ। ਜੇ ਕਿਸੇ ਨੂੰ ਪਤਾ ਹੋਏ ਤਾਂ ਉਹ ਵੀ ਦੱਸਿਆ ਜੇ। ਤੇ ਕਈ ਵਾਰ ਚੱਕਰ ਜੇ ਖਾਣ ਲੱਗ ਜਾਂਦੇ ਆ, ਬਸ ਆਹ ਬਿਮਾਰੀ ਮੇਨ ਹੁੰਦੀ, ਹੋਰ ਤਾਂ ਕੋਈ ਨਹੀਂ। ਹਫ਼ਤੇ ਬਾਅਦ ਇਹਨਾਂ ਨੂੰ ਬੁਖਾਰ ਬਖੂਰ ਦੀ ਗੋਲੀ ਦਿੱਤੀ ਰੱਖੇ, ਬਾਕੀ ਵਧੀਆ। ਤੇ ਬਸ ਹੁਣ ਆਪਾਂ ਕਰਦੇ ਮਿੱਤਰੋ ਆਪਣੀ ਵੀਡੀਓ ਖਤਮ। ਸਾਰਾ ਕੁਝ ਤੁਹਾਨੂੰ ਦੱਸਤਾ ਵੀ ਕੰਮ ਫਾਇਦੇ ਵਾਲਾ ਹੈਗਾ ਜਾਂ ਨਹੀਂ, ਕਿਵੇਂ ਵੀ। ਤੇ ਕਿਵੇਂ ਲੱਗੀ ਦੱਸਿਓ, ਲਾਈਕ ਕਮੈਂਟ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਆਪਣਾ ਮਿੱਤਰੋ ਇੰਸਟਾ ਤੇ ਵੀ ਪੇਜ ਹੈਗਾ, ਉਹਦੇ ਤੇ ਵੀ ਆਪਾਂ ਵੀਡੀਓ ਪਾਉਂਦੇ ਰਹੀਦਾ, ਇੱਥੇ ਆ ਜਾਊਗਾ। ਤੇ ਉਹਦੇ ਕੰਮ ਕਾਰ ਦੀਆਂ ਵੀਡੀਓ ਪਾ ਦਈਦੀਆਂ ਜਾਂ ਆਹੀ ਆਪਣੇ ਫਾਰਮ ਦੀਆਂ ਪਾ ਦਈਦੀਆਂ। ਤੇ ਕਿਵੇਂ ਲੱਗੀ ਵੀਡੀਓ ਦੱਸਿਓ, ਲਾਈਕ ਕਮੈਂਟ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਠੀਕ ਆ ਮਿੱਤਰੋ, ਟਾਟਾ ਬਾਏ ਬਾਏ। ਵੇਖੋ ਮਿੱਤਰੋ, ਉਹ ਫਾਰਮ ਕੋਲ ਸੀ ਸਾਰੇ, ਮੈਂ ਇੱਕ ਆਵਾਜ਼ ਮਾਰੀ, ਮੇਰੇ ਕੋਲ ਇੱਥੇ ਆ ਗਏ। ਹੁਣ ਵੀ ਨੇ ਇੱਥੇ ਮੇਰੇ ਕੋਲ ਆਉਂਦੇ ਕਿ ਨਹੀਂ। ਬਾਕੀ ਹੁਣ ਤਾਂ ਚੁਗਣ ਲੱਗ ਗਏ, ਮੈਨੂੰ ਲੱਗਦਾ ਸ਼ਾਇਦ ਹੀ ਆਉਣ, ਪਰ ਵੀਡੀਓ ਨਹੀਂ ਮੈਂ ਬਣਾਈ। ਉਹ ਤੋਂ ਸਾਰੇ ਇੱਕੋ ਵਾਰੀ ਜੀ ਭੱਜ ਆਏ। ਆ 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 ਵੀ ਆਉਣ ਤਾਂ ਲੱਗ ਗਏ। ਆ ਆ ਆ ਆ ਆ ਆ ਆ ਆ, ਆ ਜਾਓ, ਆ ਜਾਓ, ਆ ਆ ਆ ਆ ਆ ਆ ਆ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ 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 ਆ। ਉਹ ਬਾ ਅੱਧੇ ਕੁ ਤਾਂ ਲੱਗ ਗਏ ਉੱਥੇ। ਉਹ ਗੁਰੂ ਜਿੰਨੇ ਉੱਥੇ ਫਿਰਦੇ ਨੇ ਇੱਕ ਵੀ ਨਹੀਂ ਸੀ ਸਾਰੇ। ਮੈਂ ਬਸ ਆਵਾਜ਼ ਮਾਰੀ ਐਵੇਂ ਤੇ ਸਾਰੇ ਕੋਲ ਆ। ਹੁਣ ਵੀ ਵੇਖ ਲਓ ਕਿੰਨੇ ਮੇਰੇ ਲਾਗੇ ਆ ਗਏ ਆ। ਇਹ ਪਿਆਰ ਹੀ ਆ ਇਹਨਾਂ ਨਾਲ, ਜੀ ਲੱਗਾ ਰਹਿੰਦਾ ਹੈ, ਕਮਾਲ ਹੀ ਆ ਵਿਚਾਰੇ। ਆਹ ਵੇਖੋ, ਆਹ ਵੈਰਾਈਟੀ ਕਿਹੜੀ ਆ, ਆਹ ਚਿੱਟਾ ਵੀ ਫਿਰਦਾ।